ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੇ ਸਿੱਖ ਪੰਥ ਨੂੰ ਅਸੀਂ ਅਪੀਲ ਕਰਦੇ ਹਾਂ, ਸ਼ਹੀਦ ਭਾਈ ਲਛਮਣ ਸਿੰਘ ਧਾਰੋਵਾਲ, ਸਾਕਾ ਨਨਕਾਣਾ ਸਾਹਿਬ, ਸਮੁੱਚੇ ਸ਼ਹੀਦਾਂ ਦੀ ਸ਼ਹੀਦੀ ਦਾ ਦਿਨ 21 ਫਰਵਰੀ ਨੂੰ ਆ ਰਿਹਾ ਤੇ ਸਾਡੀ ਇੱਕ ਮਨਸਾ ਹੈ ਕਿ ਪੰਥਕ ਏਕਤਾ ਲਈ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਕੀਤੀ ਜਾਏ। ਪੰਥਕ ਏਕਤਾ, ਸ਼ਹੀਦਾਂ ਨੂੰ ਸਮਰਪਿਤ ਹੋ ਕੇ ਅਰਦਾਸ ਕਰਨ ਵਾਸਤੇ ਅਸੀਂ ਦੁਨੀਆ ਭਰ ਦੀਆਂ ਸਿੱਖ ਸੰਸਥਾਵਾਂ, ਸੰਪਰਦਾਵਾਂ, ਜਥੇਬੰਦੀਆਂ, ਸਿੰਘ ਸਭਾਵਾਂ ਨੂੰ ਅਪੀਲ ਕਰਦੇ ਹਾਂ, ਆਪਣੇ ਗਿਲੇ ਸ਼ਿਕਵੇ ਛੱਡ ਕੇ ਗੁਰੂ ਪੰਥ ਦੀ ਅੱਡੜੀ ਹੋਂਦ ਲਈ ਆਓ ਸਾਰੇ ਇੱਕ ਨਿਸ਼ਾਨ ਥੱਲੇ ਇਕੱਠੇ ਹੋਈਏ, ਪੈਮਾਨਾ ਏਜੰਡਾ ਇੱਕ ਕਰੀਏ। ਆਸ ਕਰਦਾ ਹਾਂ ਕਿ ਤੁਸੀਂ ਉਸ ਦਿਨ ਨੂੰ ਬਹੁਤ ਅਹਿਮੀਅਤ ਦੇਵੋਗੇ, ਆਪਣੇ ਗਿਲੇ ਸ਼ਿਕਵੇ ਦੂਰ ਕਰਕੇ ਜ਼ਰੂਰ ਪਹੁੰਚੋਗੇ, ਤਾਂ ਕਿ ਜਿਹੜੀਆਂ ਸਮੱਸਿਆਵਾਂ ਬਣੀਆਂ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸੁਚਾਰੂ ਪ੍ਰਬੰਧ ਵਿਗੜ ਗਿਆ, ਹੁਣ ਸੁਚਾਰੂ ਨਹੀਂ ਰਿਹਾ, ਨਰੈਣੂ ਸੋਚ ਆ ਗਈ, ਤਖਤਾਂ ਦੀ ਮਾਣ ਮਰਯਾਦਾ ਨਹੀਂ ਰਹੀ, ਸੁਤੰਤਰਤਾ ਖਤਮ ਹੋ ਗਈ, ਜਥੇਦਾਰ ਸਾਹਿਬ ਕਰਮਚਾਰੀ ਬਣਾ ਕੇ ਰੋਲ ਦਿੱਤੇ ਗਏ ਆ, ਕਿਸੇ ਦਾ ਡਰ ਭੈ ਨਹੀਂ ਰਿਹਾ। ਇਹ ਸਭ ਚੀਜ਼ਾਂ ਦੇ ਹੱਲ ਲਈ ਬੰਦੀ ਸਿੰਘ ਨੇ, ਬੇਅਦਬੀ ਕਾਂਡ ਨੇ, 328 ਪਾਵਨ ਸਰੂਪ ਨੇ, ਗੁਰੂ ਕੀਆਂ ਗੋਲਕਾਂ ਨੇ, ਸਿੱਖੀ ਦੀ ਹੋਂਦ ਹੈ, ਹਮਲੇ ਨੇ, ਔਰ ਹਰ ਤਰ੍ਹਾਂ ਦੇ ਹੱਲ ਵਾਸਤੇ ਅੱਜ ਤੁਹਾਡੀ ਏਕਤਾ ਦੀ ਬਹੁਤ ਲੋੜ ਹੈ। ਕਿਰਪਾ ਕਰਕੇ 21 ਫਰਵਰੀ ਨੂੰ ਕੋਸ਼ਿਸ਼ ਕਰੂੰਗਾ ਮੈਂ ਤੁਹਾਡੇ ਤੱਕ ਚਿੱਠੀਆਂ ਲੈ ਕੇ ਪਹੁੰਚਾਂ। ਅਗਰ ਨਹੀਂ ਵੀ ਪਹੁੰਚਿਆ ਗਿਆ, ਇਹ ਸੁਨੇਹਾ ਵੀਡੀਓ ਦੇ ਰਾਹੀਂ ਲੈ ਕੇ ਜ਼ਰੂਰ ਆਇਓ, ਤਾਂ ਕਿ ਆਪਾਂ 12 ਮਿਸਲਾਂ ਦੀ ਤਰ੍ਹਾਂ ਭਾਵੇਂ 12 ਆ, ਪਰ ਸਹੀ ਇੱਕ ਹੋਵਾਂਗੇ, ਅੰਦਰੋਂ ਵੀ ਤੇ ਬਾਹਰੋਂ ਵੀ, ਏਜੰਡੇ ਨੂੰ ਲੈ ਕੇ, ਨਿਸ਼ਾਨੇ ਨੂੰ ਲੈ ਕੇ, ਪੈਮਾਨੇ ਨੂੰ ਲੈ ਕੇ ਇੱਕ ਸੀ, ਇੱਕ ਹਾਂ, ਇੱਕ ਰਵਾਂਗੇ। ਉਸ ਗੱਲ ਨੂੰ ਮੁੜ ਦੁਹਰਾਉਣਾ ਹੋਊ। ਇਹ ਕੌਣ ਨੇ? ਕਹਿੰਦੇ ਹੈ ਇਨਮੇਂ ਇਤਫਾਕ ਮਹਾਨ, ਸਿੱਖ ਸਿੱਖ ਪੇ ਵਾਰਤ ਜਾਨ। ਅਸੀਂ ਇਹ ਸਿੱਧ ਕਰਨਾ ਹੋਊ, ਸਿੱਖ ਸਿੱਖ ਤੇ ਜਾਨ ਤਾਂ ਵਾਰ ਸਕਦਾ ਹੈ, ਪਰ ਉਹ ਸਿੱਖ ਸਿੱਖ ਦੇ ਪ੍ਰਾਣ ਨਹੀਂ ਕੱਢ ਸਕਦਾ। ਇਸ ਲਈ ਏਕਤਾ ਦੀ ਲੜੀ ਨੂੰ ਮੁੜ ਸੁਰਜੀਤ ਕਰਨ ਵਾਸਤੇ ਜਿੰਨੇ ਵੀ ਸਾਡੇ ਵਿਦਵਾਨ ਨੇ, ਬੁੱਧੀਜੀਵੀ ਨੇ, ਜਿਨ੍ਹਾਂ ਨੇ ਸਾਨੂੰ ਇਹ ਸੋਚ ਸਮਝ ਦਿੱਤੀ ਹੈ, ਇਹ ਜਿਹੇ ਗੁਰੂ ਘਰ ਦਾ ਕੀਰਤਨੀਆ ਹੋਣ ਨਾਤੇ, ਪ੍ਰਧਾਨ ਬਣ ਕੇ ਨਹੀਂ, ਤੁਸੀਂ ਕੀਰਤਨੀਆ ਸਮਝਦੇ ਹੋ ਤੇ ਕੀਰਤਨੀਆ ਬਣ ਕੇ ਤੁਹਾਨੂੰ ਕਹਿ ਰਿਹਾ, 21 ਫਰਵਰੀ ਨੂੰ ਕਿਰਪਾ ਕਰਕੇ ਬੇਨਤੀ ਹੈ, ਸ੍ਰੀ ਅਕਾਲ ਤਖਤ ਸਾਹਿਬ ਵਿਖੇ 11:30 ਵਜੇ ਪਹੁੰਚ ਜਾਇਓ, ਤਾਂ ਕਿ 12 ਵਜੇ ਆਪਾਂ ਅਰਦਾਸ ਕਰਨੀ ਹੈ, ਹਾਜ਼ਰੀ ਵੀ ਲੱਗਣੀ ਹੈ। ਅਗਲਾ ਪ੍ਰੋਗਰਾਮ ਵੀ ਆਪਾਂ ਉਲੀਕਣਾ ਹੈ ਕਿ ਅਸੀਂ ਆਉਣ ਵਾਲੇ ਸਮੇਂ 'ਚ ਕਿਵੇਂ ਇੱਕ ਦੂਜੇ ਨਾਲ ਸਿਰ ਜੋੜ ਕੇ ਤੁਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।